ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਝੋਨੇ ਦੀ ਜਿਹੜੀ ਅਜੇ ਵਾਢੀ ਸ਼ੁਰੂ ਹੋਣੀ, ਪਰ ਕਣਕ ਬਾਰੇ ਜਿਹੜੀਆਂ ਗੱਲਾਂ ਬਾਤਾਂ ਚੱਲਦੀਆਂ ਨੇ, ਨਾਲ ਦੀ ਨਾਲ ਮੈਂ ਵੀ ਕੋਸ਼ਿਸ਼ ਕਰਦਾ ਕਿ ਤੁਹਾਡੇ ਤਾਈਂ ਜਿੰਨੀ ਕੁ ਸਮੇਂ 'ਚ ਸਮਾਂ ਕੱਢ ਕੇ ਗੱਲਬਾਤ ਕੀਤੀ ਜਾ ਸਕੇ, ਕਿਉਂਕਿ ਜਿਵੇਂ ਹੀ ਸੀਜ਼ਨ ਕੋਈ ਵੀ ਨਵਾਂ ਸ਼ੁਰੂ ਹੁੰਦਾ ਹੁੰਦਾ ਤਾਂ ਉਹਦੇ ਵਿੱਚ ਨਵੇਂ ਨਵੇਂ ਬੀਜ, ਨਵੀਆਂ ਨਵੀਆਂ ਝਾੜ ਦੇ ਬਾਰੇ ਤੁਹਾਡੇ ਨਾਲ ਗੱਲਾਂ ਬਾਤਾਂ ਚੱਲਦੀਆਂ ਨੇ ਬਾਜ਼ਾਰ ਦੇ ਵਿੱਚ, ਖਾਸ ਤੌਰ 'ਤੇ ਪ੍ਰਾਈਵੇਟ ਕਿਸਮਾਂ ਅਤੇ ਉਹਦੇ ਵੱਲ ਕਿਸਾਨ ਵੀਰ ਅਟਰੈਕਟ ਹੁੰਦੇ, ਉਧਰ ਨੂੰ ਖਿੱਚ ਵੱਧਦੀ ਹੈ। ਫਿਰ ਵੀ ਆਪਾਂ ਵੱਧ ਰੇਟਾਂ 'ਤੇ ਲੈਂਦੇ ਹਾਂ, ਫਿਰ ਪਰਫੋਰਮੈਂਸ ਆ ਉਹਦੀ ਆਪਾਂ ਨੂੰ ਮਿਲਦੀ ਵੀ ਹੈ, ਕਈ ਥਾਵਾਂ 'ਤੇ ਸਮੱਸਿਆ ਵੀ ਆਉਂਦੀ ਹੈ। ਸੋ ਉਹਦੇ ਬਾਰੇ ਇੱਕ ਦੋ ਨੁਕਤੇ ਤੁਹਾਡੇ ਨਾਲ ਸਾਂਝੇ ਕਰਨੇ ਆ। ਸੋ ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਆਪਾਂ ਬਿਜਾਈ ਦਾ ਸਮਾਂ ਤੈਅ ਕਰਨਾ ਕਿ ਆਪਾਂ ਕਣਕ ਬੀਜਣੀ ਕਦੋਂ ਆ। ਪਿਛਲੀ ਵਾਰ ਕਈ ਕਿਸਾਨ ਵੀਰਾਂ ਨੇ ਅਠਾਰਾਂ ਵੀਹ ਅਕਤੂਬਰ ਤੋਂ ਬਿਜਾਈ ਸ਼ੁਰੂ ਕਰਤੀ ਅਤੇ ਕੁਝ ਕਿਸਾਨ ਵੀਰ ਆ ਜਿਹੜੇ ਵੀਹ ਪੱਚੀ ਨਵੰਬਰ ਤਾਈਂ ਵੀ ਜਾਂਦੇ, ਲੇਟ ਵਾਲੀ ਦਸੰਬਰ 'ਚ ਵੀ ਜਾਂਦੀ ਹੈ ਕਣਕ। ਪਰ ਤੁਸੀਂ ਇਹ ਦੇਖੋ ਕਿ ਪਿਛਲੇ ਸਾਲ ਜਿਹੜੀ ਪਰਫੋਰਮੈਂਸ ਵਾਈਜ਼ ਜੇ ਆਪਾਂ ਦੇਖੀਏ ਤਾਂ, ਵੈਸੇ ਵੀ ਮੈਂ ਤੁਹਾਡੇ ਨਾਲ ਇਹੀ ਗੱਲਬਾਤ ਕਰਦਾ ਹੁੰਦਾ ਕਿ ਜਿਹੜੀ ਨਵੰਬਰ ਦੇ ਪਹਿਲੇ ਪੰਦਰਵਾੜੇ, ਖਾਸ ਤੌਰ 'ਤੇ ਪੰਜ ਤੋਂ ਪੰਦਰਾਂ ਵੀਹ ਨਵੰਬਰ ਵਾਲੀ ਵਿੰਡੋ ਆ ਜਿਹੜੀ, ਉਹ ਬੈਸਟ ਆ, ਕਿਉਂਕਿ ਟੈਂਪਰੇਚਰ ਜਿਹੜਾ ਪਹਿਲਾਂ ਉੱਚ ਤਾਪਮਾਨ ਹੋਣਾ ਅਕਤੂਬਰ ਵਾਲਾ, ਕਿਉਂਕਿ ਜਿਵੇਂ ਜਿਵੇਂ ਅੱਗੇ ਮੌਸਮ ਦਾ ਪਤਾ ਲੱਗੂ ਤੁਹਾਡੇ ਨਾਲ ਜਾਣਕਾਰੀਆਂ ਵੀ ਸਾਂਝੀਆਂ ਕਰਾਂਗੇ। ਤਾਪਮਾਨ ਕੋਈ ਸ਼ੱਕ ਨਹੀਂ ਹਰ ਸਾਲ ਇੱਕ ਦੋ ਡਿਗਰੀ ਵੱਧ ਹੀ ਹੁੰਦਾ। ਅਤੇ ਫਿਰ ਜਿਹੜਾ ਤੁਹਾਡੀ ਫਸਲ ਨੇ ਜਦੋਂ ਨਿਸਾਰਾ ਲੈਣਾ ਉਦੋਂ ਕੋਰਾ, ਉਹ ਵੀ ਥੋੜ੍ਹਾ ਜਿਹਾ ਲੇਟ ਸ਼ਿਫਟ ਹੁੰਦਾ ਜਾਂਦਾ। ਅਤੇ ਫਿਰ ਜਦੋਂ ਤੁਹਾਡੀ ਕਣਕ ਨੇ ਪੱਕਣਾ ਉਦੋਂ ਵੀ ਆਪਾਂ ਟੈਂਪਰੇਚਰ ਦੇਖਣਾ ਹੁੰਦਾ, ਉਹਦੇ ਹਿਸਾਬ ਨਾਲ ਆਪਾਂ ਕਿਸਮ ਦੀ ਚੋਣ ਕਰਦੇ ਹਾਂ। ਤਾਂ ਇੱਕ ਤਾਂ ਇਹ ਆ ਕਿ ਆਪਾਂ ਕਾਹਲ ਕਰਨ ਦੀ ਜ਼ਰੂਰਤ ਨਹੀਂ ਹੈ, ਆਪਾਂ ਬੜੇ ਸਹਿਜ ਮਤੇ ਨਾਲ ਆਰਾਮ ਦੇ ਨਾਲ ਜਿਹੜਾ ਹੈਗਾ ਕਣਕ ਦੀ ਬਿਜਾਈ ਕਰਨੀ ਆ। ਆਪਾਂ ਨੂੰ ਇਹ ਨਹੀਂ ਕੋਈ ਆਪਾਂ ਵੀਹ ਅਕਤੂਬਰ ਤੋਂ ਹੀ ਕਰ ਦਈਏ, ਕੋਸ਼ਿਸ਼ ਕਰੋ ਕਿ ਪੱਚੀ ਅਕਤੂਬਰ ਤੋਂ ਬਾਅਦ ਹੀ ਆਪਾਂ ਬਿਜਾਈ ਸ਼ੁਰੂ ਕਰੀਏ। ਅਤੇ ਜੇ ਨਵੰਬਰ ਦੇ ਵਿੱਚ ਪਹਿਲੇ ਪੰਦਰਵਾੜੇ ਚਲੀ ਜਾਵੇ, ਜੇ ਜ਼ਿਆਦਾ ਵੀ ਰਕਬਾ ਆਪਾਂ ਪੰਜ ਦਿਨ ਦਸ ਦਿਨ ਬਿਜਾਈ ਚੱਲਦੀ ਹੈ ਤਾਂ ਉਹ ਆਪਾਂ ਪੰਜ ਨਵੰਬਰ ਤੋਂ ਸ਼ੁਰੂ ਕਰਕੇ ਬੜੀ ਆਸਾਨੀ ਨਾਲ ਬਾਰਾਂ ਪੰਦਰਾਂ ਨਵੰਬਰ ਤੱਕ ਖਤਮ ਕਰ ਸਕਦੇ ਹਾਂ। ਦੂਸਰਾ ਇਹ ਕਿ ਜਿਹੜੀ ਬੀਜ ਹੈ, ਸਭ ਤੋਂ ਪਹਿਲਾਂ ਤੁਸੀਂ ਆਪਦਾ ਘਰ ਵਾਲਾ ਬੀਜ ਪਿਛਲੇ ਸਾਲ ਜਿਹੜਾ ਰੱਖਿਆ ਹੋਇਆ, ਪਰ ਉਹ 'ਚ ਬੰਟ ਨਾ ਹੋਵੇ, ਉਸ ਬੀਜ ਨੂੰ ਜਰਮੀਨੇਸ਼ਨ ਉਹਦੀ ਆਪਾਂ ਚੈੱਕ ਕਰਨੀ ਆ। ਸੌ ਦਾਣਾ ਬੀਜ ਕੇ ਦੇਖੋ ਉਹਦੇ ਵਿੱਚੋਂ ਕਿੰਨੀ ਜਰਮੀਨੇਟ ਕਰਦੀ, ਉਹਦੇ ਹਿਸਾਬ ਨਾਲ ਆਪਾਂ ਬੀਜ ਪਾ ਸਕਦੇ ਹਾਂ। ਦੂਸਰੇ ਨੰਬਰ 'ਤੇ ਉਹਦੀ ਟਰੀਟਮੈਂਟ ਜ਼ਰੂਰ ਕਰਕੇ ਬੀਜਣੀ ਆ, ਉਹਦੇ ਨਾਲ ਦਾ ਬੀਜ ਹੈ ਨਹੀਂ ਕੋਈ, ਚਾਹੇ ਤੁਸੀਂ ਬਾਜ਼ਾਰ 'ਚੋਂ ਪੈਂਤੀ ਕੁਇੰਟਲ ਵਾਲਾ ਬੀਜ ਲੈ ਲਓ।
ਅਤੇ ਸਭ ਤੋਂ ਜ਼ਰੂਰੀ ਮੇਰੀ ਬੇਨਤੀ ਹੈ ਕਿ ਕੋਸ਼ਿਸ਼ ਕਰੋ ਕਿ ਆਪਾਂ ਜਿਹੜੀਆਂ ਅਪਰੂਵਡ ਵਰਾਇਟੀਆਂ, ਸਿਫਾਰਸ਼ ਕਿਸਮਾਂ ਨੇ, ਉਹੀ ਬਿਜਾਂਦ ਕਰੀਏ। ਪ੍ਰਾਈਵੇਟ ਨਵੇਂ ਆ, ਹਰ ਸਾਲ ਕਿਸਮਾਂ ਆਉਣੀਆਂ ਨੇ, ਹਰ ਸਾਲ ਬਾਜ਼ਾਰ ਦੇ ਵਿੱਚ ਨਵੀਆਂ ਨਵੀਆਂ ਜਿਹੜੀਆਂ ਵਰਾਇਟੀਆਂ ਤੁਹਾਨੂੰ ਨਵੇਂ ਨਵੇਂ ਝਾੜ ਦੱਸੇ ਜਾਣਗੇ, ਪਰ ਤੁਸੀਂ ਜਿਹੜੀਆਂ ਆਪਦੀਆਂ ਕਿਸਮਾਂ ਦੇਖੀਆਂ ਪਰਖੀਆਂ ਅਤੇ ਸਿਫਾਰਸ਼ ਕਿਸਮਾਂ, ਕਿਉਂਕਿ ਬਾਅਦ 'ਚੋਂ ਜੇ ਆਪਾਂ ਨੂੰ ਕੋਈ ਸਮੱਸਿਆ ਆ ਜੇ ਤਾਂ ਫਿਰ ਆਪਾਂ ਨੂੰ ਮੁਸ਼ਕਿਲ ਆਉਂਦੀ ਆ, ਫਿਰ ਆਪਾਂ ਨੂੰ ਉਸ ਟਾਈਮ ਕੋਈ ਹੱਲ ਨਹੀਂ ਦੱਸਦਾ ਗਾ ਕਿ ਇਹਦਾ ਆਪਾਂ ਹੁਣ, ਕਿਉਂਕਿ ਕਈ ਨਵੀਆਂ ਵਰਾਇਟੀਆਂ ਦੇ ਵਿੱਚ ਫਿਜ਼ੀਓਲੋਜੀਕਲ ਡਿਸਆਰਡਰ ਆ ਜਾਂਦੇ ਆ, ਕਈਆਂ ਦੇ ਵਿੱਚ ਝੰਡੇ ਪੱਤੇ ਦੇ ਵਿੱਚ ਕੋਈ ਨੁਕਸ ਪੈ ਜਾਂਦਾ, ਉਹ ਪਲੱਤਣ ਨਹੀਂ ਛੱਡਦੇ ਜਾਂ ਉਹਨਾਂ 'ਤੇ ਦਾਗ ਧੱਬੇ ਜਾਂ ਕੋਈ ਉੱਪਰੋਂ ਜਿਹੜੀ ਟਿੱਪ ਬਰਨਿੰਗ, ਇਸ ਚੀਜ਼ ਦੀਆਂ ਸਮੱਸਿਆਵਾਂ ਆਉਂਦੀਆਂ ਨੇ। ਸੋ ਜਿਹੜੀਆਂ ਪੀ ਏ ਯੂ ਲੁਧਿਆਣਾ ਤੋਂ ਤੁਸੀਂ ਸਿਫਾਰਸ਼ ਕਿਸਮਾਂ ਨੇ, I I W B R Karnal ਵੱਲੋਂ ਸਿਫਾਰਸ਼, ਇਹਨਾਂ ਸੰਸਥਾਵਾਂ ਵੱਲੋਂ ਜੋ ਸਿਫਾਰਸ਼ ਕਿਸਮਾਂ ਨੇ ਪੰਜਾਬ ਵਾਸਤੇ, ਹਰਿਆਣਾ ਵਾਸਤੇ, ਰਾਜਸਥਾਨ ਵਾਸਤੇ। ਹੁਣ ਕਿਸਾਨ ਵੀਰਾਂ ਨੇ ਜਿਹੜੀਆਂ ਪੀ ਏ ਯੂ ਲੁਧਿਆਣਾ ਤੋਂ ਵੀ ਬੀਜ ਲਿਆ, I I W B R Karnal the portal ਵੀ ਜਿਹੜਾ ਹੈਗਾ ਪਿਛਲੇ ਦਿਨੀ ਖੋਲ੍ਹਿਆ ਗਿਆ ਸੀ, ਉਹ 'ਤੇ ਕਿਸਾਨ ਵੀਰਾਂ ਨੇ ਬੁੱਕ ਕਰਾ ਤਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡੀ ਬੀ ਡਬਲਿਊ ਕਿਸਮਾਂ ਦਾ ਖਾਸ ਤੌਰ 'ਤੇ। ਤਾਂ ਉਹ ਤੁਸੀਂ ਬਿਜਾਈ ਉਹਦੀ ਕਰੋ, ਉਹਦੀ ਆਪਦੇ ਖੇਤ ਦੇ ਵਿੱਚ ਪਿਛਲੇ ਸਾਲ ਜਿਹੜੀ ਪਰਫੋਰਮੈਂਸ ਵਧੀਆ ਰਹੀ ਆ ਉਹ ਕਿਸਮ ਹੀ ਬੀਜੋ, ਕਿਉਂਕਿ ਮਣ ਵੀ ਪੈ ਲੈਣ। ਅਤੇ ਜੇ ਆਪਾਂ ਜਿਹੜਾ ਹੈਗਾ ਲੱਖਾਂ ਦੀ ਗਿਣਤੀ ਵਿੱਚ ਕਿਸਾਨ ਵੀਰ ਜੇ ਪ੍ਰਾਈਵੇਟ ਜਿਹੜੇ ਹੈਗੇ ਆ ਬੀਜ ਹੀ ਖਰੀਦ ਕੇ ਅਤੇ ਖੇਤ 'ਚ ਪਾਉਣ, ਤਾਂ ਤੁਸੀਂ ਦੇਖੋ ਵੀ ਲੱਖਾਂ ਕਰੋੜਾਂ ਰੁਪਈਆ ਆਪਣਾ ਜਿਹੜਾ ਖਰਚ ਹੋ ਜਾਂਦਾ। ਕਿੱਥੇ ਆਪਾਂ ਘਰ ਦਾ ਬੀਜ ਲੈਣਾ ਅਤੇ ਨਾਲੇ ਉਹ ਭਰੋਸੇਮੰਦ ਬੀਜ ਆ, ਉਹਦੀ ਆਪਾਂ ਬਿਜਾਂਦ ਕਰ ਲੈਣੀ ਆ। ਇੱਕ ਬੇਨਤੀ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿਹੜੀ ਕਿਸਮ ਤੁਸੀਂ ਬੀਜਣ ਜਾ ਰਹੇ ਹੋ, ਪਿਛਲੇ ਸਾਲ ਕਿਹੜੀ ਕਿਸਮ ਸੀ, ਤਾਂ ਕਿ ਪਤਾ ਲੱਗ ਸਕੇ ਕਿ ਪਿਛਲੇ ਸਾਲ ਵਾਲੀ ਉਹ ਕਿਸਮ ਤੁਸੀਂ ਬੀਜ ਰਹੇ ਤੁਹਾਨੂੰ ਪਸੰਦ ਆਈ ਹੈ, ਚੰਗੀ ਪਰਫੋਰਮੈਂਸ ਦਿੱਤੀ। ਕਿਉਂਕਿ ਡੀ ਬੀ ਡਬਲਿਊ ਇੱਕ ਸੌ ਸਤਾਸੀ ਤੋਂ ਲੈ ਕੇ ਦੋ ਸੌ ਬਾਈ, ਤਿੰਨ ਸੌ ਤਿੰਨ, ਤਿੰਨ ਸੌ ਸਤਾਈ, ਤਿੰਨ ਸੌ ਬੱਤੀ, ਤਿੰਨ ਸੌ ਸੱਤਰ, ਇਕਹੱਤਰ, ਬਹੱਤਰ ਅਤੇ ਪੀ ਬੀ ਡਬਲਿਊ ਕਿਸਮਾਂ ਦੇ ਵਿੱਚ ਪੀ ਬੀ ਡਬਲਿਊ ਅੱਠ ਸੌ ਤਿੰਨ, ਅੱਠ ਸੌ ਚੌਵੀ, ਅੱਠ ਸੌ ਉਣਹੱਤਰ ਆ, ਪੀ ਬੀ ਡਬਲਿਊ ਸੱਤ ਸੌ ਛਿਆਹਠ ਸੁਨਹਿਰੀ ਹੈ ਕਿਸਮ ਹੈ, ਪੀ ਬੀ ਡਬਲਿਊ ਸੱਤ ਸੌ ਪੱਚੀ ਹੈ, ਛੇ ਸੌ ਸਤੱਤਰ ਹੈ, ਐਚ ਡੀ ਉਨੱਤੀ ਸਤਾਹਠ ਹੈ, ਐਚ ਡੀ ਤੀਹ ਛਿਆਸੀ ਹੈ, ਐਚ ਡੀ ਅਠਾਈ ਇਕਵੰਜਾ ਤੋਂ ਵੀ ਅਜੇ ਕਿਸਾਨ ਵੀਰ ਜਿਹੜੇ ਹੈਗੇ ਬਹੁਤ ਵਧੀਆ ਕਈ ਕਿਸਾਨ ਵੀਰ ਝਾੜ ਲੈ ਲੈ ਰਹੇ ਆ। ਉਹਦੇ ਵਿੱਚ ਨੁਕਤਾ ਕੀ ਹੁੰਦਾ, ਬੀਜ ਵੱਧ ਪਾਉਣਾ, ਖਾਸ ਤੌਰ 'ਤੇ ਗੋਹ ਗੋਭ ਸਮੇਂ ਜਾਂ ਨਿਸਾਰੇ 'ਤੇ ਆਪਾਂ ਪੀਲੀ ਕੁੰਗੀ ਦਾ ਖਿਆਲ ਰੱਖਣਾ ਜਾਂ ਆਫ ਸਪਰੇਅ ਟਾਈਮਲੀ ਕਰ ਦੇਣੀ ਆ। ਇਸ ਕਰਕੇ ਪੁਰਾਣੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ ਕਿਸਮਾਂ ਆਪਣੇ ਕੋਲੇ, ਚੰਗੇ ਚੰਗੇ ਝਾੜ ਵਾਲੀਆਂ ਕਿਸਮਾਂ ਨੇ। ਸੋ ਨਵੀਂ ਕਿਸਮ ਤੁਸੀਂ ਲਾਉਣੀ ਆ, ਪੀ ਏ ਯੂ ਲੁਧਿਆਣਾ ਵੱਲੋਂ ਜੇ ਕੋਈ ਨਵੀਂ ਆਉਂਦੀ ਐਤਕੀ ਤਾਂ ਕੋਈ ਆਈ ਨਹੀਂ ਫਿਲਹਾਲ, I I W B R Karnal ਵੱਲੋਂ ਕੋਈ ਕਿਸਮ ਦਿੱਤੀ ਜਾਂਦੀ, ਉਹ ਥੋੜ੍ਹੇ ਰਕਬੇ 'ਚ ਲਾ ਕੇ ਦੇਖੋ, ਉਹਦੀ ਪਰਫੋਰਮੈਂਸ ਦੇਖੋ, ਆਪਦਾ ਬੀਜ ਮਲਟੀਪਲਾਈ ਕਰ ਲਓ। ਇਹ ਕਿਹੜਾ ਹਾਈਬ੍ਰਿਡ ਨੇ ਕਿ ਆਪਾਂ ਹਰ ਸਾਲ ਨਵਾਂ ਬੀਜ ਲੈਣਾ। ਕਈ ਕਿਸਾਨ ਵੀਰ ਦੇਖੀਦਾ ਹਰ ਸਾਲ ਨਵਾਂ ਬੀਜ ਲੈ ਕੇ ਪਾਉਂਦੇ ਆ। ਸਿਰਫ ਅਤੇ ਸਿਰਫ ਆਪਾਂ ਬੀਜ ਬਣਾਉਣ ਵੇਲੇ, ਜਿਵੇਂ ਹੁਣ ਝੋਨੇ ਵੇਲੇ ਝਾੜਨ ਵੇਲੇ ਆਪਾਂ ਘੋਲ ਕਰ ਜਾਂਦੇ ਅਤੇ ਫਿਰ ਆਪਾਂ ਬਾਜ਼ਾਰ ਤੋਂ ਬੀਜ ਖਰੀਦਦੇ ਹਾਂ। ਕਣਕ ਵੇਲੇ ਐਵੇਂ ਹੁੰਦਾ, ਅੱਡ ਬੀਜ ਵੱਢ ਕੇ ਆਪਾਂ ਥਰੈਸ਼ਰ ਨਾਲ ਕੱਢਣਾ ਹੁੰਦਾ। ਸੋ ਇਹ ਬੇਨਤੀਆਂ ਨੇ ਕਿ ਆਪਦਾ ਬੀਜ ਤੁਸੀਂ ਵਰਤੋ, ਕਿਸੇ ਕਿਸਾਨ ਵੀਰ ਨਾਲ, ਆਪਦੇ ਯਾਰ ਦੋਸਤ ਨਾਲ ਵਟਾ ਲਓ, ਕਿਸੇ ਨੇ ਪਿਛਲੇ ਸਾਲ ਲਿਆਂਦਾ I I W B R Karnal ਤੋਂ ਲਿਆ ਕੇ ਬੀਜੀ ਆ ਜਾਂ ਪੀ ਆਈ ਲੁਧਿਆਣਾ ਤੋਂ ਨਵੀਂ ਵਰਾਇਟੀ ਲਿਆ ਕੇ ਬੀਜੀ ਆ, ਉਹਦੇ ਤੋਂ ਬੀਜ ਲੈ ਲਓ। ਕੋਸ਼ਿਸ਼ ਇਹੀ ਕਰੋ ਕਿ ਆਪਾਂ ਜਿਹੜਾ ਜਦੋਂ ਆਪਣਾ ਬੀਜ ਆ ਨਾ, ਜਿਹੜਾ ਬੀਜ ਹੀ ਝਾੜ ਦੀ ਨੀਂਹ ਹੁੰਦਾ, ਜੇ ਆਪਾਂ ਚੰਗਾ ਬੀਜ ਲੈ ਲਿਆ ਅਤੇ ਚੰਗਾ ਬੀਜ ਆਪਣੇ ਵਾਸਤੇ ਚੰਗੇ ਜਿਹੜਾ ਝਾੜ ਦਾ ਸਰੋਤ ਬਣੂਗਾ। ਅਤੇ ਨਵੇਂ ਬੀਜ 'ਤੇ ਆਪਾਂ ਨੂੰ ਜਿਹੜਾ ਖਰਚਾ ਕਰਦੇ ਹਾਂ ਆਪਾਂ ਫਾਲਤੂ ਦਾ, ਉਹ ਕਰਨ ਦੀ ਜ਼ਰੂਰਤ ਨਹੀਂ, ਨਵੇਂ ਬੀਜਾਂ ਦੇ ਮਗਰ ਭੱਜਣ ਦੀ ਜ਼ਰੂਰਤ ਨਹੀਂ। ਕਈ ਵਾਰ ਕਿਸਾਨ ਵੀਰ ਸੌ ਸੌ ਰੁਪਈਏ ਕਿੱਲੋ ਨੂੰ ਲੈ ਕੇ ਕਣਕ ਦਾ ਬੀਜ ਇੱਦੋਂ ਵੀ ਵੱਧ ਰੇਟ 'ਤੇ ਜਿਹੜਾ ਦਿੱਤਾ ਜਾਂਦਾ ਕਈ ਵਾਰ ਕਿਸਾਨ ਵੀਰਾਂ ਨੂੰ, ਕਿਉਂਕਿ ਮੌਕੇ 'ਤੇ ਜਿਹੜੇ ਹੈਗੇ ਵੇਚਣ ਵਾਲੇ ਬੜਾ ਫਾਇਦਾ ਉਠਾਉਂਦੇ ਕਿਸਾਨ ਵੀਰਾਂ ਦਾ। ਸੋ ਇਸ ਗੱਲ ਦਾ ਖਿਆਲ ਰੱਖਣਾ ਕਿ ਤੁਸੀਂ ਕੋਸ਼ਿਸ਼ ਕਰਨੀ ਹੈ ਇਸ ਵਾਰ ਆਪਾਂ ਆਪ ਦਾ ਘਰ ਦਾ ਜਾਂ ਕਿਸੇ ਕਿਸਾਨ ਵੀਰ ਨਾਲ ਵਟਾ ਕੇ ਜਾਂ ਯਾਰ ਦੋਸਤ ਤੋਂ ਲੈ ਕੇ ਲਾਓ, ਜਾਂ ਵੱਧ ਤੋਂ ਵੱਧ ਪੀ ਏ ਯੂ ਲੁਧਿਆਣਾ ਤੋਂ ਜਾਂ ਪਨਸੀਡ ਹੈ, ਕ੍ਰਿਬਕੋ, ਇਫਕੋ ਹੈ, ਸਰਕਾਰੀ ਸੰਸਥਾਵਾਂ ਤੋਂ ਬੀਜ ਲੈ ਕੇ ਆਪਾਂ ਬੀਜੀਏ। ਆਪਦੀ ਟਰੀਟਮੈਂਟ ਜਿਹੜੀ ਬੀਜ ਦੀ ਉਹ ਕਰੋ, ਉਹਦੀ ਜਰਮੀਨੇਸ਼ਨ ਜ਼ਰੂਰ ਚੈੱਕ ਕਰੋ, ਉਦੋਂ ਬਾਅਦ ਬੀਜ ਬੀਜੋ। ਬੀਜ ਬੀਜਣ ਦੇ ਵਿੱਚ ਆਪਾਂ ਕਾਹਲੀ ਨਹੀਂ ਕਰਨੀ ਹੈਗੀ, ਆਪਾਂ ਕਾਹਲੀ ਕਰ ਜਾਂਦੇ ਕਈ ਵਾਰ। ਉਹਦੀ ਗਿੱਲ ਪ੍ਰੋਪਰ ਹੋਣੀ ਚਾਹੀਦੀ ਹੈ। ਬਿਜਾਈ ਦੇ ਸਮੇਂ ਨਦੀਨ ਨਾਸ਼ਕ ਨਾਲ ਜ਼ਰੂਰ ਸਪਰੇਅ ਕਰੋ ਜਿੱਥੇ ਤੁਹਾਡੇ ਨਦੀਨ 'ਚ ਖਾਸ ਤੌਰ 'ਤੇ ਗੁੱਲੀ ਡੰਡਾ ਜ਼ਿਆਦਾ ਹੁੰਦਾ। ਫਿਰ ਆਪਾਂ ਬਾਅਦ 'ਚੋਂ ਨਦੀਨ ਨਾਸ਼ਕਾਂ ਦੀਆਂ ਦੋ ਦੋ ਤਿੰਨ ਤਿੰਨ ਸਪਰੇਆਂ ਮਿਕਸ ਕਰ ਕਰਕੇ ਕਰਦੇ ਹਾਂ, ਫਿਰ ਕਣਕ ਦੀ ਫਸਲ ਆਪਣੀ ਦਬ ਜਾਂਦੀ ਹੈ, ਖਰਚਾ ਵੱਧ ਹੋ ਜਾਂਦਾ, ਨਦੀਨ ਫੇਰ ਨਹੀਂ ਕੰਟਰੋਲ ਹੋ ਹੁੰਦਾ, ਉਹਦਾ ਬੀ ਬਣ ਜਾਂਦਾ। ਜੇ ਆਪਾਂ ਬਿਜਾਈ ਸਮੇਂ ਕੰਟਰੋਲ ਕਰ ਲਈਏ ਤਾਂ ਆਪਾਂ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਤਾਈਂ ਜਿਹੜੇ ਨਦੀਨ ਕਾਬੂ ਕਰ ਸਕਦੇ। ਹੋਰ ਸਵਾਲ ਹੋਵੇ ਜ਼ਰੂਰ ਦੱਸਣਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਖੁਸ਼ ਰਹੋ, ਖੁਸ਼।